ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਜਗਤ ਪਿਤਾ ਤੇ ਜੁਗੋ ਜੁਗ ਅਟਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਸ ਕਲਯੁਗ ਦੇ ਵਿੱਚ ਸਾਨੂੰ ਇੱਕ ਬਹੁਤ ਹੀ ਆਸਾਨ ਰਸਤਾ ਦੱਸਦੇ ਨੇ ਕਿ ਕਿਵੇਂ ਅਸੀਂ ਇਸ ਕਲਯੁਗ ਤੋਂ, ਸਾਰੇ ਦੇ ਸਾਰੇ ਪਾਪਾਂ ਤੋਂ ਬਚ ਸਕਦੇ ਹਾਂ। ਹਰ ਹਰ ਕਥਾ ਸੁਨੋ ਇੱਕ ਨਿਮਖ ਪਲ, ਸਭ ਕਿਲਵਿਖ ਪਾਪ ਲਹਿ ਜਾਨੀ। ਜਦੋਂ ਕੋਈ ਵੀ ਇਨਸਾਨ ਥੋੜ੍ਹੇ ਜਿਹੇ ਸਮਾਂ ਲਈ ਵੀ ਪਰਮਾਤਮਾ ਦੇ ਨਾਮ ਨੂੰ ਸੱਚੇ ਮਨ ਦੇ ਨਾਲ ਸੁਣਦਾ ਹੈ, ਉਸ ਨੂੰ ਵਿਚਾਰਦਾ ਹੈ, ਤਾਂ ਉਸ ਦੇ ਜਨਮਾਂ ਜਨਮਾਂ ਦੇ ਪਾਪ ਧੋਏ ਜਾਂਦੇ ਨੇ। ਗੁਰੂ ਮਹਾਰਾਜ ਦੱਸਦੇ ਨੇ ਕਿ ਜੇ ਇੱਕ ਪਲ ਦੇ ਲਈ ਵੀ ਕੰਨਾਂ ਦੇ ਵਿੱਚ ਪਰਮਾਤਮਾ ਦੀ ਆਵਾਜ਼ ਆ ਜਾਵੇ, ਉਸ ਦਾ ਗੁਣਗਾਨ ਆ ਜਾਵੇ, ਤਾਂ ਸਿਰਫ ਅੱਖ ਦੇ ਝਪਕੇ ਦੇ ਨਾਲ ਹੀ ਕਈ ਹਜ਼ਾਰਾਂ ਲੱਖਾਂ ਪਾਪ ਕੱਟੇ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।